जय श्री राम मेरा नाम प्रदीप शर्मा है आज ਸਾਡੇ ਇਥੇ ਨਿਵਾਸ ਤੇ ਕੁਝ ਨਿਯੁਕਤੀਆਂ ਕੀਤੀਆਂ ਗਈਆਂ ਨੇ ਸਾਡੇ ਆਪਣਾ ਪੰਜਾਬ ਪ੍ਰਧਾਨ ਤੇ ਕੁਝ ਉਹਨਾਂ ਦੇ ਨਾਲ ਆਏ ਉਦੇਦਾਰਨ ਦਾ ਮੈਂ ਤਹਿ ਦਿਲੋਂ ਸੁਗਹਿਤ ਗੁਜ਼ਾਰ ਕਰਨਾ ਹੈ ਪਲੱਸ ਆਉਣ ਵਾਲੇ ਟਾਈਮ ਤੇ ਅਸੀਂ ਜਿਹੜੀ ਸਾਡੀ ਆਪਣਾ ਬਜਰੰਗ ਦਲ ਦੀ ਦਲ ਦੇ ਵਿੱਚ ਅਸੀਂ ਜਾ ਕੇ ਮਤਲਬ ਅਚੀ ਤਰ੍ਹਾਂ ਵਰਕ ਕਰਨਾ ਚਾਹੁੰਦੇ ਆਂ ਔਰ ਆਪਣੇ ਜੋਥ ਨੂੰ ਨਾਲ ਜੋੜ ਕੇ ਪੁਰੇ ਇੱਕ ਚਾਹਨਾ ਕਿ ਇੱਕ ਕੰਮ ਜਿਹੜਾ ਵਾ ਸਾਡਾ ਸਨਾਤਨ ਨੂੰ ਨਾਲ ਜੋੜ ਕੇ ਚੱਲੀਏ ਕਿ ਜਿਹੜਾ ਕੋਈ ਸਨਾਤਨ ਦੇ ਵਿਰੋਧ ਵਿੱਚ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਕਾਰਜਗਾਰਮ ਹੁੰਦਾ ਹੈ ਤਾਂ ਅਸੀਂ ਉਹਦਾ ਵਿਰੋਧ ਕਰੀਏ ਖੁੱਲਕੇ ਤੇ ਆਪਣੇ ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲੀਏ ਅੱਜ ਜਿਹੜਾ ਵੀ ਇੱਥੇ ਹੋਰ ਆਪਣੇ ਸਾਡੇ ਨਾਲ ਹੋਰ ਵੀ ਸੰਸਥਾਾਂ ਜੁੜੀਆਂ ਨੇ ਤੇ ਜਿਨ੍ਹਾਂ ਨੇ ਸਹਿਯੋਗ ਦੇਣ ਵਾਸਤੇ ਵੀ ਆਏ ਨੇ ਸਾਡੇ ਨਾਲ ਤੇ ਉਹਨਾਂ ਦਾ ਵੀ ਤਹਿ ਦਿਲ ਤੋਂ ਸੁਭਿਧਾ ਗੁਜ਼ਾਰਾ ਹੈ ਬਾਕੀ ਆ ਆਉਣ ਵਾਲੇ ਟਾਈਮ ਤੇ ਅਸੀਂ ਆਪਣਾ ਸਾਰੇ ਮਿਲ ਕੇ ਇੱਕ ਸਮਾਜ ਨੂੰ ਔਰ ਆਪਣੇ ਬਜਰੰਗ ਦਲ ਦੇ ਨਾਲ ਜੁੜ ਕੇ ਕੰਮ ਕਰਾਂਗੇ ਬਲੌਂਡ ਕਰਦਾ ਸਭ ਤੋਂ ਪਹਿਲਾਂ ਉਸ ਵਾਹਿਗੁਰੂ ਅਕਾਲ ਪੁਰਖ ਦਾ ਬਣਾਇਆ ਨਾਰਾ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਉਹਨਾਂ ਦੇ ਚਰਨਾਂ ਚੜ੍ਹਦੀ ਕਲਾ ਵਿੱਚ ਵੰਦਨਾ ਕਰਦਾ ਜੋ ਪੰਜਾਬ ਪ੍ਰਧਾਨ ਬਜਰੰਗ ਦਲ ਵੱਲ ਦੀ ਤਰਫ ਤੋਂ ਸਾਡੇ ਪੰਜਾਬ ਪ੍ਰਧਾਨ ਉਹਨਾਂ ਨਾਲ ਆਏ ਹੋਏ ਅਹੁਦੇਦਾਰ ਸਾਬhan ਜਿਨੇ ਜੋ ਸਾਡੇ ਚ ਕੋ ਲਿਆਕਤ ਵੇਖ ਕੇ ਕੋਈ ਸਾਡੇ ਚ ਖੂਬੀ ਵੇਖ ਕੇ ਮੈਨੂੰ ਜੋ ਵਾਈਸ ਪ੍ਰੈਜ਼ੀਡੈਂਟ ਗੁਰਦਾਸਪੁਰ ਦੀ ਜ਼ਿੰਮੇਵਾਰੀ ਸੌਂਪੀ ਆ ਮੈਂ ਆਈ ਹੂ ਟੀਮ ਦਾ ਧੰਨਵਾਦ ਕਰਦਾ ਮੈਂ ਇੰਨੀ ਯੋਗਾ ਤੇ ਨਹੀਂ ਹੈਗਾ ਜਿੰਨੀ ਇਹਨਾਂ ਨੇ ਮੈਨੂੰ ਜ਼ਿੰਮੇਵਾਰੀ ਸੌਂਪੀ ਆ ਤਹਿ ਦਿਲ ਤੋਂ ਸ਼ੁਕਰੀਆਗੁਜ਼ਾਰ ਕਰਦਾ ਵਿਸ਼ਵਾਸ ਦਿਵਾਉਣ ਦਾ ਦਲ ਨੂੰ ਦਲ ਦੇ ਅਹੁਦੇਦਾਰਾਂ ਨੂੰ ਇਹ ਤਨਦੇਹੀ ਨਾਲ ਮੈਂ ਇਹ ਜ਼ਿੰਮੇਵਾਰੀ ਨੂੰ ਨਿਭਾਵਾਂਗਾ ਸਮੇਂ-ਸਮੇਂ ਤੇ ਜੋ ਸਾਡੇ ਪ੍ਰੈਜ਼ੀਡੈਂਟ ਸਾਹਿਬ ਜ਼ਿਲ੍ਹਾ ਪ੍ਰਧਾਨ ਜੋ ਹੁਕਮ ਕਰਨਗੇ ਰਾਤ ਹੋਵੇ ਦਿਨ ਹੋਵੇ ਚਟਾਨ ਵਾਂਗ ਉਹਨਾਂ ਦੇ ਨਾਲ ਖੜਾਂਗਾ ਇੰਨਾ ਕਹਿੰਦਾ ਹੋਇਆ ਜੈ ਸ਼੍ਰੀ ਰਾਮ ਹਰ ਹਰ ਮਹਾਮਦੇ ਜੈ ਸ਼੍ਰੀ ਰਾਮ ਜੋ ਬੋਲੇ ਸੋਨੇ ਹਾਲ ਸਾਸਰੀ ਯਾਗਾਨ ਅੱਜ ਅਸੀਂ ਪ੍ਰਦੀਪ ਸ਼ਰਮਾ ਜੀ ਦੇ ਨਿਵਾਸ ਤੇ ਇਕੱਠੇ ਹੋਏ ਆਂ ਬਜਰੰਗ ਦਲ ਹਿੰਦੁਸਤਾਨ ਸੰਗਠਨ ਵੱਲੋਂ ਕੁਝ ਨਿਯੁਕਤੀਆਂ ਇੱਥੇ ਕੀਤੀਆਂ ਗਈਆਂ ਸਾਡੇ ਇੱਥੇ ਇਹਨਾਂ ਦੇ ਨਿਵਾਸ ਦੇ ਇਥੇ ਪ੍ਰਦੀਪ ਸ਼ਰਮਾ ਜੀ ਨੂੰ ਇੱਥੇ ਬਜਰੰਗ ਦਲ ਹਿੰਦੁਸਤਾਨ ਦਾ ਪੰਜਾਬ ਦਾ ਵਾਈਸ ਪ੍ਰਧਾਨ ਬਣਾਇਆ ਗਿਆ ਪਿਆਰਾ ਸਿੰਘ ਜੀ ਨੂੰ ਜ਼ਿਲ੍ਹੇ ਦਾ ਵਾਈਸ ਪ੍ਰਧਾਨ ਅਯੁਕਤ ਕੀਤਾ ਗਿਆ ਬਲਵਿੰਦਰ ਸਿੰਘ ਜੀ ਨੂੰ ਇੱਥੇ ਜ਼ਿਲ੍ਹੇ ਦਾ ਵਾਈਸ ਪ੍ਰਧਾਨ ਅਯੁਕਤ ਕੀਤਾ ਗਿਆ ਔਰ ਕੋਸ਼ੀ ਸਿਟੀ ਦੇ ਯੂਥ ਦੇ ਜਿਹੜੇ ਸਾਡੇ ਨਾਲ ਆਗੂ ਜੁੜੇ ਨੇ ਨਾਲ ਉਹਨਾਂ ਨੂੰ ਸਿਟੀ ਦੇ ਵਾਈਸ ਪ੍ਰਧਾਨਗੀਆਂ ਦੀਆਂ ਇਹ ਨਿਯੁਕਤੀਆਂ ਦਿੱਤੀਆਂ ਗਈਆਂ ਸਾਡਾ ਮੇਨ ਮਕਸਦ ਹੈ ਸਾਰੇ ਧਰਮਾਂ ਨੂੰ ਨਾਲ ਇੱਕ ਲੈ ਕੇ ਚੱਲਣਾ ਸਮਾਜਿਕ ਤੇ ਧਾਰਮਿਕ ਗਤੀਵਿਧੀਆਂ ਨੂੰ ਅੱਗੇ ਵਧਾਉਣਾ ਔਰ ਕਿਸੇ ਨੂੰ ਵੀ ਸਾਡੇ ਸੰਗਠਨ ਦੀ ਕਿਸੇ ਤਰ੍ਹਾਂ ਦੀ ਵੀ ਜ਼ਰੂਰਤ ਪੈਂਦੀ ਹੈ ਅਸੀਂ ਸਾਰਾ ਸੰਗਠਨ ਇਹ ਇੱਕ ਮਿਕ ਹੋ ਕੇ ਨਾਲ ਚੱਲਣ ਨੂੰ ਤਿਆਰ। ਇਲੈਕਸ਼ਨ ਦੇ ਵਿੱਚ ਕੋਈ ਦਲ ਇਸ ਨਾਲ ਨਹੀਂ ਜੀ ਸਾਡਾ ਸੰਗਠਨ ਰਾਜਨੀਤੀ ਦਲ ਤੋਂ ਬਿਲਕੁਲ ਦੂਰ ਹੈ। ਔਰ ਅਸੀਂ ਕਦੀ ਵੀ ਰਾਜਨੀਤੀ ਦਲ ਦੇ ਵਿੱਚ ਅਸੀਂ ਆਪਣਾ ਸਹਿਯੋਗ ਨਹੀਂ ਦੇ। ਜੇ ਮੰਨ ਲਓ ਤੁਹਾਨੂੰ ਖਾਲਾ ਪੰਦੇ ਰਾਜਨੀਤੀ ਦੇ ਤੁਸੀਂ ਕੀ ਵਖਰਾ ਹੋਏਗਾ ਸਾਡੇ ਦੇਖੋ ਉਹ ਸਥਿਤੀਆਂ ਦੇ ਹਿਸਾਬ ਨਾਲ ਅਸੀਂ ਵਿਚਾਰ ਕਰਾਂਗੇ। ਅਗਰ ਸਾਡੇ ਰਾਸ਼ਟਰੀ ਪ੍ਰਧਾਨ ਜੀ ਦਾ ਨਿਰਦੇਸ਼ ਹੋਏਗਾ ਇਸ ਤਰ੍ਹਾਂ ਦੀ ਸਥਿਤੀ ਉੱਪਰ ਉਤਰਨਾ ਉਹ ਜਿਸ ਤਰ੍ਹਾਂ ਦਾ ਸੰਗਠਨ ਤੇ ਸਾਡੇ ਅਧਿਕਾਰੀ ਨਿਰਦੇਸ਼ ਜੀਨਗੇ ਉਸ ਤਰ੍ਹਾਂ ਦੇ ਖੜੇ ਉਤਰਾਂਗੇ ਭਈ ਰੰਗਦਲ ਦੀਆਂ ਨੀਤੀਆਂ ਕੀ ਹੋਣਗੀਆਂ ਭਈ ਰੰਗਦਲ ਦੀਆਂ ਨੀਤੀਆਂ ਸੰਗਠਨ ਨੂੰ ਨਾਲ ਲੈ ਕੇ ਚੱਲਣਾ ਧਾਰਮਿਕ ਗਤੀਵਿਧੀਆਂ ਅੱਗੇ ਲੈਣਾ ਔੜ ਧਰਮ ਦੇ ਖਿਲਾਫ ਕੋਈ ਵੀ ਆਵਾਜ਼ ਚੁੱਕਦਾ ਉਹਨਾਂ ਦੇ ਖਿਲਾਫ ਖੜੇ ਹੋਣਾ ਇਹ ਨੈਸ਼ਨਲ ਲੈਵਲ ਤੇ ਵੀ ਰੰਗਦਲ ਦਾ ਟੈਸ਼ੀ ਲੈਵਲ ਤੇ ਨੈਸ਼ਨਲ ਲੈਵਲ ਤੇ ਜੀ ਸਾਡਾ ਜੰਮੂ ਕਸ਼ਮੀਰ ਦੇ ਵਿੱਚ ਵੀ ਸੰਗਠਨ ਚੱਲਿਆ ਹੈ ਉਮਾ ਚਲਪਰਦੇਸ਼ ਚ ਵੀ ਸਾਡਾ ਸੰਗਠਨ ਹੈ ਯੂਪੀ ਬਿਹਾਰ ਮੱਧ ਪ੍ਰਦੇਸ਼ ਚ ਵੀ ਸਾਡਾ ਸੰਗਠਨ ਹੈ ਪੂਰੇ ਪੰਜਾਬ ਦੇ ਵਿੱਚ ਕਾਫੀ ਜ਼ਿਲ੍ਹੇ ਸਾਡੇ ਹੈ ਨਿਯੁਕਤੀ ਕੀਤੀਆਂ ਉਹਨਾਂ ਦੇ ਵਿੱਚ ਆਉਣ ਵਾਲੇ ਸਮਝਦੇ ਕੀ پلان ਲੈਣਗੇ ਸਾਡਾ ਪਲਾਨ ਹੈ ਜੀ ਸਾਡੇ ਬੜੇ ਵਧੀਆ ਸਾਥੀ ਨਾਲ ਜੁੜ ਰਹੇ ਨੇ ਔਰ ਇਹ ਮੈਨੂੰ ਆਸ਼ਾ ਪਿਆਰਾ ਸਿੰਘ ਜੀ ਔਰ ਪ੍ਰਦੀਪ ਸ਼ਰਮਾ ਜੀ ਬਲਵਿੰਦਰ ਸਿੰਘ ਜੀ ਦਿਆਲ ਸਿੰਘ ਜੀ ਨੇ ਹੋਣਾ ਦੇ ਉੱਤੇ ਔਰ ਗੁਰਦਾਸਪੁਰ ਦੇ ਵਿੱਚ ਸਾਨੂੰ ਬਹੁਤ ਵੱਡਾ ਘੁਆਰਾ ਮਿਲਣ ਵਾਲਾ ਹੈ ਸਾਡੇ ਅੱਗੇ ਐਡਵੋਕੇਟ ਵੀ ਤੇ ਸ਼ਰਮਾ ਜੀ ਬਹੁਤ ਇੱਥੇ ਕਾਰੇ ਕਰ ਰਹੇ ਨੇ ਐਡਵੋਕੇਟ ਨੇ ਗੁਰਦਾਸਪੁਰ ਕੋਰਟ ਚ ਪ੍ਰੈਕਟਿਸ ਕਰਦੇ ਨੇ ਔਰ ਜ਼ਿਲ੍ਹਾ ਪ੍ਰਧਾਨ ਜੀ ਦੀ ਕਪਿਲ ਮਨਨ ਜੀ ਦੀ ਜ਼ਿਲ੍ਹਾ ਅਧਿਐਕਸ਼ਤਾ ਦੀ ਵਿੱਚ ਇਹ ਮੀਟਿੰਗ ਹੋਈ ਅੱਜ ਔਰ ਮੈਨੂੰ ਬੜਾ ਮਾਣ ਹੈ ਬੜੇ ਵਧੀਆ ਸਮਾਂ 예, 시리라 예, 시리라 예, 시리간. 예, 리